ਹਾਂਜੀ, ਕਿਆ ਹਾਲ ਚਾਲ ਹੈ ਸਾਰਿਆਂ ਨੂੰ? ਸਤਿ ਸ਼੍ਰੀ ਅਕਾਲ ਜੀ। ਅਤੇ ਸੋਮਵਾਰ, ਮੰਗਲਵਾਰ, ਬੁੱਧਵਾਰ ਆਪਾਂ ਘਰੇ ਹੁੰਦੇ ਹਾਂ ਅਤੇ ਜਸ ਫਤਿਹ ਆਪਣੇ ਨਾਲੇ ਹੁੰਦਾ ਅਤੇ ਸ਼ਰਾਰਤੀ ਬਹੁਤ ਹੈ ਅਤੇ ਇਹਦਾ ਕੋਈ ਸਮਾਨ ਖਤਮ ਹੋਇਆ ਤਾਂ ਰੋਜ਼ ਇਹਨੇ ਕੋਈ ਨਾ ਕੋਈ ਸਮਾਨ ਖਤਮ ਹੁੰਦਾ, ਰੋਜ਼ ਇਹਨੇ ਸ਼ੋਪ ਆਉਣਾ ਹੁੰਦਾ ਹੈ ਨਾ। ਅਤੇ ਅੱਜ ਇੱਕ ਤਾਂ ਪਨੀਰ ਖਾਂਦਾ ਹੈ, ਇੱਕ ਇਹਦੇ ਚੋਕਲੇਟ ਜੀ ਖਤਮ ਸੀਗੀ, ਉਹ ਲੈਣਾ ਹੈ ਅਤੇ ਕੁਛ ਨਾ ਕੁਛ ਹੋਰ ਇਹਨੇ ਲੈ ਲੈਣਾ ਟੋਏ ਟੂਏ ਤੋਂ। ਅਤੇ ਸ਼ਰਾਰਤੀ ਬਹੁਤ ਹੈ, ਬਹੁਤ ਸ਼ਰਾਰਤਾਂ ਕਰਦਾ ਹੈ। ਅੱਜ ਕੱਲ੍ਹ ਦੇ ਬੱਚੇ ਬਹੁਤ ਜ਼ਿਆਦਾ ਤੇਜ਼ ਹੈ। ਅਤੇ ਬਸ ਜਿਹੜੀ ਚੀਜ਼ ਚਾਹੀਦੀ ਨਾ, ਆਪਣੇ ਆਪੇ ਚੱਕ ਲੈਣੀ, ਪਾਪਾ ਮੈਂ ਆਹ ਲੈਣੀ।
ਕੇਕ ਲੈਣਾ ਆ ਆਪਣਾ। ਹਾਂਜੀ ਹਾਂਜੀ ਹਾਂਜੀ, ਉਹੀ ਤੁਸੀਂ ਲੈ ਲਓ, ਚੱਕ ਲਓ, ਪੂਰਾ ਹੀ ਲੈਣਾ ਆਪਾਂ ਨੇ, ਪੂਰਾ ਪੈਕਟ ਲੈਣਾ, ਪੂਰਾ ਚੱਕ ਲਓ। ਆਪਣਾ ਕੇਕ ਲੈ ਲਿਆ ਜਸਪਤ ਨੇ, ਆ ਚੱਲੀਏ, ਆ ਜਾਓ। ਹੁਣ ਨਹੀਂ ਰੋਂਦਾ ਤੂੰ? ਓਕੇ, ਚਲੋ ਆ ਜਾਓ। ਕਹਿੰਦਾ ਹੁਣ ਪਾਪਾ ਕਹਿਣਾ ਮੰਨੂਗਾ। ਹੁਣ ਨਹੀਂ ਰੋਂਦਾ ਤੂੰ? ਹੈਂ, ਮੇਰੇ ਪਿੱਛੇ ਪਿਆ ਤਾਂ ਪਾਪਾ। ਖੁਸ਼ ਹੋ ਗਿਆ। ਵੈਰੀ ਗੁੱਡ। ਹਾਂਜੀ, ਅੱਜ ਡਿਨਰ ਕਰਨ ਆਇਆ ਜਸ ਫਤਿਹ, ਫੋਨ 'ਚ ਦੇਖੀ ਜਾਂਦਾ ਹੈ। ਪਹਿਲਾਂ ਕਹੀ ਹੈ ਆਈਸਕ੍ਰੀਮ ਵਾਲੀ ਵੈਨ ਕਦੋਂ ਜਾਂਦੀ, ਉਹ ਕਾਰਟੂਨਾਂ 'ਚ ਆਉਂਦੀ। ਮੈਂ ਕਿਹਾ ਪੁੱਤ ਉਰੇ ਨਹੀਂ ਆਉਂਦੀ। ਫਿਰ ਕਹਿੰਦਾ ਡਿਨਰ ਕਰਨ ਜਾਣਾ। ਮੈਂ ਚੱਲ ਡਿਨਰ ਕਰਨ ਚੱਲਦੇ। ਡਿਨਰ ਕਰਨ ਆਏ। ਹੁਣ ਵੀ ਫੋਨ ਦਾ ਖਹਿੜਾ ਨਹੀਂ ਛੱਡਦਾ, ਫੋਨ ਦਾ ਬੜਾ ਚਸਕਾ ਇਹਨੂੰ। ਸ਼ਰਾਰਤੀ ਵੀ ਬਹੁਤ ਹੈ, ਹਰ ਚੀਜ਼ ਕਾਪੀ ਕਰਦਾ ਫੋਨ 'ਚ ਦੇਖ ਕੇ ਨਾ, ਉਹੀ ਇਹਨੇ ਕਰਨੀ ਹੁੰਦੀ ਹਕੀਕਤ 'ਚ। ਬੱਚਾ ਹੈ ਸੀ, ਬਹੁਤ ਨੁਖਰਾ ਬਹੁਤ ਹੈ। ਜਸ ਫਤਿਹ ਨੇ ਤਾਂ ਕਰ ਲਿਆ ਆਪਣਾ ਇੰਜੋਇਮੈਂਟ, ਕਰ ਲਿਆ ਡਿਨਰ ਅਤੇ ਮੈਂ ਠੇਕੇ 'ਤੇ ਜਾ ਰਿਹਾ, ਉੱਥੇ ਬੋਤਲ ਲਵਾਂਗੇ ਅਤੇ ਕਿਉਂਕਿ ਛੁੱਟੀਆਂ ਦੋ ਹਜੇ ਮੇਰੀਆਂ, ਕੰਮ 'ਤੇ ਜਾਣਾ ਕੋਈ ਨਹੀਂ ਹੈਗਾ। ਅਤੇ ਨਾਲੇ ਇੱਕ ਦੋ ਮੂਵੀ ਦੇਖਾਂਗੇ ਘਰਾਂ ਜਾ ਕੇ, ਡਿਨਰ ਘਰੇ ਜਾ ਕੇ ਕਰਾਂਗੇ। ਪੈਕ ਕਰਵਾ ਲਏ ਸੀ, ਉੱਥੇ ਮੈਂ ਡਿਨਰ ਵੀ ਨਹੀਂ ਕੀਤਾ ਕਿਉਂਕਿ ਮੈਂ ਤਾਂ ਲੇਟ ਹੀ ਸੌਣਾ, ਬਾਰਾਂ ਗਿਆਰਾਂ ਤਾਂ ਵੱਜ ਗਏ, ਇੱਕ ਦੋ ਵਜੇ ਸੌਣਾ ਕਿਉਂਕਿ ਸਵੇਰੇ ਉੱਠਣ ਦਾ ਕੋਈ ਟਾਈਮ ਨਹੀਂ ਹੈ ਆਪਣਾ। ਤਾਂ ਘਰੇ ਪੁੱਜ ਗਏ ਅਤੇ ਮੂਵੀ ਦੇਖਦੇ ਇੱਕ ਦੋ ਇੱਕ ਦੋ ਪੈਗ ਲਾਉਂਦੇ ਹਾਂ ਅਤੇ ਆਪਣਾ ਮੰਗਲਵਾਰ ਦਿਨ ਹੋ ਗਿਆ ਐਵੇਂ ਖਤਮ। ਵਧੀਆ ਗਿਆ ਦਿਨ ਆਪਣਾ। ਫਤਿਹ ਬਹੁਤ ਇਲਤ ਕਰਦਾ ਪਰ ਚਲੋ ਮਿਲਦੇ ਹਾਂ ਫਿਰ ਆਪਣਾ ਨੈਕਸਟ ਡੇ 'ਚ ਨਾ। ਹਾਂਜੀ, ਵੀਰਵਾਰ ਦੀ ਨਾਈਟ ਆਪਾਂ ਬਾਰਾਂ ਕੁ ਵਜੇ ਕੰਮ ਸ਼ੁਰੂ ਕਰਾਂਗੇ ਕਿਉਂਕਿ ਏਅਰਪੋਰਟ ਡਰਾਈਵ ਥਰੂ ਹੁੰਦਾ। ਕਲੇਅਰਮੋਰ ਦੀ ਜੋਬ ਲਾਈ ਹੈ ਅਤੇ ਤੇਲ ਤੂਲ ਪਵਾ ਲਿਆ, ਕੌਫੀ ਲੈ ਲਈ। ਇਹ ਤੋਂ ਬਾਅਦ ਚੱਲਦੇ ਸਿੱਧਾ ਮੈਗਨੇਟ ਹਾਊਸ ਕਿਉਂਕਿ ਇੱਥੋਂ ਜੋਬ ਆਪਾਂ ਨੂੰ ਵਧੀਆ ਲੱਗ ਜਾਂਦੀ ਹੈ ਕਿਉਂਕਿ ਵੀਰਵਾਰ ਅੱਜ ਅਤੇ ਵੀਰਵਾਰ ਨੂੰ ਦੋ ਤਿੰਨ ਕਲੱਬ ਖੁੱਲ੍ਹੇ ਹੁੰਦੇ, Magnet House, Pent House, North Bridge ਇੱਕ ਹੈਗਾ, ਫਾਈਟ, ਦੋ ਤਿੰਨ ਨਾ। ਉੱਥੋਂ ਆਪਾਂ ਨੂੰ ਚਾਲੀ ਕੁ ਡਾਲਰਾਂ ਦੀ ਜੋਬ ਲੱਗੀ ਸੀਗੀ ਅਤੇ ਹੁਣ ਮੈਨੂੰ ਡਿਸਪੈਚਰ 'ਤੇ ਜੋਬ ਵੱਜੀ ਆ, ਦੇਖਦੇ ਹਾਂ ਕਿੱਥੇ ਦੀ ਨਿਕਲਦੀ ਹੈ ਨਾ। ਡਿਸਪੈਚਰ 'ਤੇ ਵੀ ਛੋਟੀ ਜੋਬ ਲੱਗੀ ਆਪਾਂ ਨੂੰ ਅਤੇ ਪਰ ਈਸਟ ਪਰਥ 'ਚ ਪ੍ਰੋਸਪੈਕਟ ਲੱਗਿਆ ਆਪਾਂ ਨੇ, ਉੱਥੇ ਪਲੋਟ ਕਰਤੀ ਗੱਡੀ ਅਤੇ ਸ਼ਾਇਦ ਉਹਨਾਂ ਈਸਟ ਪਰਥ 'ਚ ਲੱਗਿਆ ਹੰਡਰਡ ਪਰਸੈਂਟ ਏਅਰਪੋਰਟ ਦੀ ਹੋਊਗੀ ਉਹ ਜੋਬ, ਏਅਰਪੋਰਟ ਦੀ ਨਿਕਲੀ ਸੀ ਇੱਕ, ਲਾਤੀ ਮੈਂ ਬੇਸ ਵਾਟਰ 'ਤੇ। ਤੀਸਰੀ ਜੋਬ ਚੱਕਣ ਆਇਆ ਗ੍ਰੇਟੈਸਟ ਨਾਈਫ ਆਈ ਵੀ ਐਸ ਤੋਂ ਅਤੇ ਹੁਣ ਮੈਂ ਚੌਥੀ ਜੋਬ ਚੱਕਣ ਜਾ ਰਿਹਾ ਫਾਈਵ ਸੀਟਰ ਦੀ ਕਰਾਊਨ ਕਰਾਊਨ 'ਤੇ।
ਬਿਜ਼ੀ ਬਹੁਤ ਹੈ। ਬਲੈਕ ਐਂਡ ਵਾਈਟ ਦਾ ਕੰਮ ਨਾ ਬਹੁਤ ਵਧੀਆ ਹੋ ਗਿਆ ਅੱਜ ਕੱਲ੍ਹ, ਕਿਉਂਕਿ ਸਵਾਨ ਦੀ ਐਪ ਬੰਦ ਹੋਣ ਨਾਲ ਨਾ ਸਾਡਾ ਬਲੈਕ ਐਂਡ ਵਾਈਟ ਦਾ ਕੰਮ ਬਹੁਤ ਵਧੀਆ ਹੋ ਗਿਆ ਹੁਣ। ਸਾਢੇ ਕੁ ਚਾਰ ਪੰਜ ਪੰਜ ਵੱਜ ਗਏ, ਆਪਾਂ ਆ ਕੇ ਘਰੇ ਕੰਮ ਖਤਮ ਕਰਦੇ ਹਾਂ। ਦੇਖਦੇ ਹਾਂ ਆਪਣੇ ਕਿੰਨੇ ਕੁ ਪੈਸੇ ਬਣੇ ਨੇ ਅੱਜ। ਸੱਠ ਕੁ ਡਾਲਰ ਦੀ ਆਪਾਂ ਨੇ ਕੈਸ਼ 'ਤੇ ਜੋਬ ਲਾਈ, ਬਿਨਾਂ ਆਫ ਮੀਟਰ ਡੀਲ ਮਾਰਕ ਹੈ। ਬਾਕੀ ਤਕਰੀਬਨ ਸਾਰਾ ਡਿਸਪੈਚਰ ਦਾ ਕੰਮ ਕੀਤਾ। ਤਿੰਨ ਸੌ ਇਕੱਤੀ ਕੁ ਡਾਲਰ ਆਪਣਾ ਬਣਿਆ, ਜਿਹਦੇ ਵਿੱਚ ਦੋ ਲੱਗੀਆਂ ਆਪਾਂ ਨੂੰ ਫਾਈਵ ਸੀਟਰ ਦੀਆਂ ਸਵੇਰੇ ਸਵੇਰੇ ਮਾਰਨਿੰਗ ਟਾਈਮ 'ਚ, ਇੱਕ ਉਹ ਪਚਵੰਜਾ ਦੀ, ਪੰਜਾਹ ਦੀ, ਅਤੇ ਬਾਕੀ ਜੋਬਾਂ ਛੋਟੀਆਂ ਸੀਗੀ, ਇੱਕ ਪਝੱਤਰ ਕੁ ਡਾਲਰ ਦੀ ਲੱਗੀ ਸੀਗੀ।
ਟੋਟਲ ਆਪਣੇ ਤਿੰਨ ਸੌ ਨੱਬੇ ਡਾਲਰ ਬਣ ਗਏ। ਚਲੋ ਬਹੁਤ ਵਧੀਆ ਗਿਆ। ਫਰਾਈਡੇ ਨਾਈਟ ਮੈਂ ਨਿਕਲਿਆ ਸੀ ਤਿੰਨ ਵਜੇ, ਤੇਰਾਂ ਮਿੰਟ ਲੱਗੇ ਮੈਨੂੰ ਕਸੀਨੋ ਆਉਣ ਨੂੰ ਅਤੇ ਹਾਂ, ਪੂਰੇ ਤੇਰਾਂ ਮਿੰਟ ਲੱਗੇ। ਮੇਰਾ ਸੋਲਾਂ ਘੰਟੇ ਮਿਲਦੇ ਜਿੱਥੇ ਸਾਨੂੰ ਪੰਦਰਾਂ ਮਿੰਟ ਤਰਤਾਲੀ ਹੋਏ ਨਾ, ਕਿਉਂਕਿ ਘਰੇ ਮੈਂ ਔਨ ਕਰ ਲਿਆ ਸੀਗਾ ਪੰਜ ਦਸ ਮਿੰਟ ਪਹਿਲਾਂ, ਹਜੇ ਕੋਈ ਜੋਬ ਨਹੀਂ ਲਾਈ। ਅਤੇ ਕਸੀਨੋ ਆਇਆ ਜੀ, ਮੇਰਾ ਤੀਆ ਨੰਬਰ ਲੱਗ ਗਿਆ ਨਾ। ਸਭ ਤੋਂ ਬੈਸਟ ਟਾਈਮ ਹੈ ਟੈਕਸੀ ਚਲਾਉਣ ਦਾ ਤਿੰਨ ਵਜੇ ਦਾ। ਸੱਤੇ ਦਿਨ ਤੁਸੀਂ ਤਿੰਨ ਵਜੇ ਆਉਂਦੇ ਹੋ, ਤੁਹਾਨੂੰ ਇੰਨੇ ਪੈਸੇ ਬਣ ਜਾਣੇ।
ਹਾਂਜੀ, ਕਸੀਨੋ ਤੋਂ ਜੋਬ ਲੱਗ ਗਈ ਸੀ ਆਪਾਂ ਨੂੰ ਸਿਟੀ ਤੋਂ। ਸਿਟੀ ਤੋਂ ਆਪਾਂ ਨੇ ਇੱਕ ਜੋਬ ਲਾਤੀ ਸਕਾਰਬਰੋ ਦੀ, ਦੋ ਜੋਬਾਂ ਲਾਤੀਆਂ, ਆਪਣਾ ਇੱਕ ਸੌ ਵੀਹ ਡਾਲਰ ਬਣ ਗਿਆ। ਬਾਕੀ ਜੋਬਾਂ ਦੇਖਦੇ ਆਪਾਂ ਨੂੰ ਕਿੱਥੇ ਹੀ ਲੱਗਦੀ ਹੁਣ। ਬਾਹਰ ਪੈ ਰਹੀ ਹੈ ਪੂਰੀ ਐਹਣ ਇਸ ਟਾਈਮ ਅਤੇ ਟੈਕਸੀ ਪੂਰੀ ਬਿਜ਼ੀ ਹੈ। ਅਤੇ ਆਪਾਂ ਨੂੰ ਜੋਬ ਲੱਗ ਗਈ ਸੀਗੀ ਦੁਬਾਰਾ ਫੇਰ ਆਪਣੀ ਉੱਥੇ ਦੀ ਵਿਕਟੋਰੀਆ ਪਾਰਕ ਦੀ ਪੰਜਾਹ ਕੁ ਡਾਲਰ ਦੀ। ਅਤੇ ਹੁਣ ਨੈਕਸਟ ਜੋਬ ਦੇਖਦੇ ਕਿੱਥੇ। ਹੁਣ ਆਪਣਾ ਡਿਸਪੈਚਰ ਦੀ ਜੋਬ ਆਪਾਂ ਲਾਵਾਂਗੇ, ਕਿਉਂਕਿ ਸਿਟੀ ਸੈਂਟਰ 'ਚ ਪ੍ਰੋਸਪੈਕਟ ਲੱਗਿਆ ਸੀ, ਆਪਾਂ ਗੱਡੀ ਪਲੋਟ ਕਰਤੀ ਅਤੇ ਤਕਰੀਬਨ ਨਾਈਨਟੀ ਨਾਈਨ ਪਰਸੈਂਟ ਏਅਰਪੋਰਟ ਦੀ ਜੋਬ ਹੋਊਗੀ ਉਹ। ਅਤੇ ਬਾਕੀ ਅੱਗੇ ਦੇਖਦੇ ਕਿੱਥੇ ਦੀ ਆਉਂਦੀ ਨਾ। ਜੇ ਟੀ ਵਨ ਦੀ ਲੱਗ ਜਾਵੇ, ਉੱਥੇ ਗੱਡੀਆਂ ਘੱਟ ਹੈ। ਜੋਬ ਆਪਾਂ ਨੂੰ ਆ ਗਈ, ਚੱਲਦੇ। ਉੱਥੋਂ ਲੱਗ ਗਈ ਸੀ ਬਾਈ ਮੈਨੂੰ ਜੋਬ ਏਅਰਪੋਰਟ ਦੀ। ਟੀ ਵਨ 'ਚ ਮੈਨੂੰ ਦਸ ਕੁ ਮਿੰਟ ਖੜ੍ਹਨ ਤੋਂ ਬਾਅਦ ਜਦੀ ਜੋਬ ਲੱਗ ਗਈ ਅਤੇ ਸਿਟੀ ਬੀਚ ਦੀ। ਅਤੇ ਮੈਂ ਹੁਣ ਚਲੋ ਮੈਂ ਕਿਹਾ ਬ੍ਰੇਕ ਲੈ ਲੈਂਦੇ, ਨਾਲੇ ਘੁੰਮ ਲੈਂਦੇ ਹਾਂ। ਵਿਊ ਬਹੁਤ ਘੈਂਟ ਆ, ਦੇਖੋ ਨਾਈਟ ਟਾਈਮ ਬੀਚ ਕਿੰਨਾ ਸੋਹਣਾ ਲੱਗਦਾ ਨਾ। ਅਤੇ ਦਸ ਵੀਹ ਮਿੰਟ ਘੁੰਮਦੇ ਹਾਂ, ਫਿਰ ਚੱਲਦੇ ਹਾਂ ਨਾ। ਜੋਬ ਆਪਾਂ ਨੂੰ ਇੱਥੇ ਵੀ ਆ ਸਕਦੀ ਡਿਸਪੈਚਰ 'ਤੇ, ਕਿਉਂਕਿ ਮਾਰਨਿੰਗ ਹੈ ਕਿ ਵੈਸੇ ਵੀ ਆਪਾਂ ਨੇ ਹੋਟਲ ਮੂਹਰੇ ਗੱਡੀ ਲਾਈ ਹੈ ਅਤੇ ਇੱਥੋਂ ਹੇਲ ਵੀ ਹੋ ਸਕਦੀ ਹੈ ਅਤੇ ਫਿਫਟੀ ਫਿਫਟੀ ਹੈ ਅਤੇ ਆ ਵੀ ਸਕਦੀ ਆਪਾਂ ਨੂੰ ਡਿਸਪੈਚਰ 'ਤੇ, ਨਹੀਂ ਵੀ ਆ ਸਕਦੀ, ਪਰ ਆਪਾਂ ਨਜ਼ਾਰੇ ਲੈਂਦੇ ਹੁੰਦੇ ਹਾਂ। ਦਸ ਕੁ ਮਿੰਟ ਹੋ ਗਏ, ਦਸ ਕੁ ਮਿੰਟ ਹੋਰ ਵਾਕ ਕਰਦੇ, ਫਿਰ ਚੱਲਦੇ ਹਾਂ ਨਾ। ਟੈਕਸੀ ਚਲਾਉਣ ਦੇ ਬਾਈ ਬਹੁਤ ਨਜ਼ਾਰਾ ਹੈ। ਜੋਬ ਕਰਨੀ ਹੈ ਤਾਂ ਤੁਸੀਂ ਜਦ ਤੱਕ ਆਪਣਾ ਕੋਈ ਵਧੀਆ ਬਿਜ਼ਨਸ ਸੈਟਲ ਨਹੀਂ ਕਰਦੇ, ਟੈਕਸੀ ਚਲਾਓ ਬਸ। ਵਧੀਆ ਕੰਮ ਹੈ, ਕਿਸੇ ਦਾ ਲੈਣ ਨਾ ਦੇਣ, ਬਸ that's it ਨਾ। ਵਧੀਆ ਇਨਕਮ ਹੈ। ਫੁੱਲ ਟਾਈਮ ਵਾਲੇ ਨੂੰ ਤਾਂ ਬਹੁਤ ਜ਼ਿਆਦਾ ਵਧੀਆ ਇਨਕਮ ਹੈ। ਹੁਣ ਮੇਰੇ ਪਤਾ ਇੰਨਾ ਟਾਈਮ ਨਹੀਂ ਹੁੰਦਾ ਟੈਕਸੀ ਚਲਾਉਣ ਦਾ, ਮੈਂ ਘੱਟ ਟਾਈਮ ਚਲਾਉਂਦਾ, ਤਾਂ ਵੀ ਮੇਰਾ ਦੋ ਹਜ਼ਾਰ, ਬਾਈ ਸੌ, ਤੇਈ ਸੌ ਡਾਲਰ, ਪੱਚੀ ਸੌ ਵੀ ਬਣ ਜਾਂਦਾ ਕਈ ਵਾਰ। ਅਤੇ ਚਲੋ ਬਸ ਗੱਡੀ ਮੈਂ ਸਟਾਰਟ ਹੀ ਛੱਡੀ ਹੋਈ ਹੈ, ਚੱਲੇ ਹੁਣ ਆਪਾਂ ਘਰ ਚੱਲਦੇ ਹਾਂ।
ਜੋਬ ਜਾਂ ਸਿਟੀ ਸੁਟੀ ਆਪਣਾ ਟਾਰਗੇਟ ਪੂਰਾ ਹੋ ਗਿਆ। ਹੁਣ ਆਪਾਂ ਚੱਲਦੇ ਹਾਂ ਘਰੇ। ਠੰਡ ਬਹੁਤ ਹੈ ਇੱਥੇ ਨਾ, ਇੱਕ ਤਾਂ ਐਹਣ ਪਈ ਹੋਈ ਹੈ, ਇੱਕ ਤਾਂ ਬੀਚ ਦੇ ਨੇੜੇ ਕਰਕੇ ਠੰਡ ਕਾਫੀ, ਹਵਾ ਵੀ ਚੱਲ ਰਹੀ ਹੈ ਨਾ। ਅਤੇ ਇਹ ਗੱਡੀ ਵੀ ਮੈਂ ਸਟਾਰਟ ਹੀ ਛੱਡ ਗਿਆ ਸੀ ਕਿਉਂਕਿ ਹੀਟਰ ਚੱਲ ਰਿਹਾ ਸੀਗਾ ਵਿੱਚ। ਹੁਣ ਇੱਥੋਂ ਸਿੱਧਾ ਆਪਾਂ ਘਰੇ ਜਾਵਾਂਗੇ ਅਤੇ ਕੰਮ ਖਤਮ। ਵਧੀਆ ਆਪਣਾ ਜਿਹੜਾ ਟਾਰਗੇਟ ਆਪਾਂ ਸੋਚ ਕੇ ਆਏ ਸੀ ਪੂਰਾ ਹੋ ਗਿਆ। ਜੇ ਮੈਂ ਹੁਣ ਵੀ ਕੰਮ ਕਰਾਂ ਨਾ, ਇਸ ਤੋਂ ਬਾਅਦ ਵੀ ਇੰਨਾ ਵਧੀਆ ਕੰਮ ਹੁੰਦਾ ਹੈ ਇਸ ਤੋਂ ਬਾਅਦ ਵੀ ਡਿਸਪੈਚਰ ਦਾ ਸਿਟੀ 'ਚ, ਤੁਸੀਂ ਇਕੱਲੇ ਛੱਡ ਦਿਓ ਨਾ, ਕਿਉਂਕਿ ਤਕਰੀਬਨ ਅੱਸੀ ਪਰਸੈਂਟ ਸਾਰੀ ਸਿਟੀ ਬਲੈਕ ਐਂਡ ਵਾਈਟ ਨੇ ਕਵਰ ਕੀਤੀ ਹੋਈ ਹੈ ਨਾ। ਅਤੇ ਚਲੋ ਚੱਲਦੇ ਘਰੇ ਬਸ ਹੁਣ, ਉਹ ਤੋਂ ਬਾਅਦ ਫਿਰ ਮਿਲਦੇ ਹਾਂ ਨੈਕਸਟ ਡੇ। ਸ਼ਨੀਵਾਰ ਰਹਿ ਗਿਆ ਹੁਣ, ਸ਼ਨੀਵਾਰ ਨੂੰ ਕਰਾਂਗੇ ਕੰਮ। ਹਾਂਜੀ, ਪੰਜ ਵੱਜ ਗਏ ਸੀਗੇ, ਆਪਾਂ ਆ ਗਏ ਘਰੇ ਅਤੇ ਕੰਮ ਕਰਦੇ ਆ ਫਿਨਿਸ਼ ਅਤੇ ਆਪਣਾ ਵਧੀਆ ਟਾਰਗੇਟ ਪੂਰਾ ਹੋ ਗਿਆ ਸੀ। ਗੁੱਡ ਨਾਈਟ ਅਤੇ ਮਿਲਦੇ ਹਾਂ ਸੈਚਰਡੇ ਨੂੰ ਹੈ ਨਾ। ਓਕੇ ਬਾਏ ਸਾਰਿਆਂ ਨੂੰ।
ਕਿਸ ਕੋਈ ਵੀ ਬਾਹਰ ਵਾਲੀ ਕੰਟਰੀ ਤੁਹਾਨੂੰ ਬਾਹਰ ਆ ਕੇ ਨੀਂਦ ਤਾਂ ਤੁਹਾਨੂੰ ਛੱਡਣੀ ਪੈਂਦੀ ਹੈ, ਹੈ ਨਾ। ਇਹ ਨਹੀਂ ਹੈ ਤੁਸੀਂ ਮਤਲਬ ਕਿ ਹਰ ਦੀ ਜੋਬ 'ਤੇ ਡਿਪੈਂਡ ਕਰਦਾ ਹਰ ਬੰਦੇ ਦੀ। ਮੈਨੂੰ ਇਹ ਇਹ ਟਾਈਮ 'ਤੇ ਟੈਕਸੀ ਚਲਾਉਣੀ ਵਧੀਆ ਲੱਗਦੀ ਹੈ। ਮਿਡ ਨਾਈਟ ਸਟਾਰਟ ਕਰਦਾ ਹੁੰਦਾ ਮੈਂ ਬਾਰਾਂ ਵਜੇ ਹਮੇਸ਼ਾ ਹੀ ਅਤੇ ਪੰਜ ਛੇ ਕੁ ਵਜੇ ਫਿਨਿਸ਼, ਕਿਉਂਕਿ ਮੈਨੂੰ ਦਿਨ 'ਚ ਕੰਮ ਕਰਨਾ ਨਹੀਂ ਵਧੀਆ ਲੱਗਦਾ। ਦਿਨ 'ਚ ਇਹ ਲੱਗਦਾ ਵੀ ਮੈਨੂੰ ਇਹ ਲੱਗਦਾ ਵੀ ਇਹ ਟਾਈਮ ਕੰਮ ਕਰਕੇ ਵੀ ਮੈਂ ਕੰਮ ਨਹੀਂ ਕੀਤਾ ਹੈਗਾ, ਵੀ ਮੈਂ ਦਿਨ 'ਚ ਸਾਰਾ ਦਿਨ ਘਰੇ, ਸ਼ਾਮ ਨੂੰ ਵੀ ਘਰੇ, ਸਵੇਰੇ ਵੀ ਘਰੇ, ਸਿਰਫ ਮਿਡ ਨਾਈਟ ਬਾਰਾਂ ਕੁ ਵਜੇ ਆਉਂਦਾ ਹੁੰਦਾ।
ਰਸਤੇ 'ਚ ਆਉਂਦੇ ਆਉਂਦੇ ਆਪਾਂ ਨੂੰ ਕਵਰ 'ਤੇ ਜੋਬ ਆ ਗਈ ਸੀ ਕੈਨਿਕਵੇਲ ਤੋਂ ਏਅਰਪੋਰਟ ਦੀ, ਸਿਕਸਟੀ ਏਟ ਡਾਲਰ ਦੀ। ਉਹ ਲਾਤੀ, ਆਪਾਂ ਇੱਥੇ ਹੀ ਖੜ੍ਹ ਗਏ ਕਿਉਂਕਿ ਇੱਥੋਂ ਆਪਾਂ ਨੂੰ ਪ੍ਰੋਸਪੈਕਟ ਲੱਗਿਆ, ਆਪਣਾ ਪਲੋਟ ਹੋ ਗਿਆ। ਅਤੇ ਜੋਬ ਤਾਂ ਛੋਟੀ ਹੈ ਪਰ ਆਪਾਂ ਨੂੰ ਜੋਬ ਛੇਤੀ ਲੱਗ ਜਾਣੀ ਨਾ, ਤਕਰੀਬਨ ਹੰਡਰਡ ਪਰਸੈਂਟ ਏਅਰਪੋਰਟ ਦੀ ਹੋਊਗੀ। ਨਾਲੇ ਕੌਫੀ ਕੂਫੀ ਪੀ ਲੈਂਦੇ, ਬ੍ਰੇਕ ਲੈ ਲੈਂਦੇ ਇੱਥੇ ਖੜ੍ਹ ਕੇ। ਮੀਂਹ ਦਾ ਇੱਥੇ ਕੋਈ ਭਰੋਸਾ ਨਹੀਂ, ਮੀਂਹ ਨੇ ਕਦੋਂ ਸ਼ੁਰੂ ਹੋ ਜਾਣਾ, ਕਦੋਂ ਬੰਦ ਹੋ ਜਾਣਾ, ਮੌਸਮ ਦਾ ਕੋਈ ਭਰੋਸਾ ਨਹੀਂ, ਕਦੇ ਨਹੀਂ ਕਰ ਸਕਦੇ। ਡਿਸਪੈਚਰ ਬਹੁਤ ਬਿਜ਼ੀ ਅੱਜ ਅਤੇ ਇੱਕ ਦੋ ਜੋਬ ਲਾ ਕੇ ਤੇ ਫਿਰ ਕਸੀਨੋ ਮੈਟਰੋਪੋਲ ਜਾਂ ਸਿਟੀ ਲਾਵਾਂਗੇ। ਸਿਟੀ ਵੀ ਬਹੁਤ ਬਿਜ਼ੀ ਦੱਸ ਰਹੇ ਅੱਜ। ਵਧੀਆ ਕੰਮ ਹੈ ਟੈਕਸੀ ਦਾ ਨਾ, ਸਿਰ ਦਰਦ ਹੀ ਨਹੀਂ, ਆਪਣੀ ਮਰਜ਼ੀ ਨਾਲ। ਵਧੀਆ ਹੋ ਗਿਆ, ਆਪਣੇ ਦੋ ਜੋਬਾਂ 'ਚ ਸੌ ਪਲੱਸ ਹੋ ਗਿਆ। ਅਤੇ ਉਰੇ ਵੀ ਮੈਟਰੋਪੋਲ ਵੀ ਡਰਾਈਵ ਥਰੂ ਚੱਲ ਰਿਹਾ ਕਿਉਂਕਿ ਮੇਰਾ ਪਹਿਲਾ ਨੰਬਰ ਹੋ ਗਿਆ, ਪਹਿਲੇ ਨੰਬਰ ਵਾਲੇ ਜੋਬ ਲੱਗ ਗਈ ਇਸ ਟਾਈਮ। ਅਤੇ ਇੱਥੋਂ ਦੇਖਦੇ ਆਪਾਂ ਨੂੰ ਕਿੱਥੇ ਜੋਬ ਲੱਗ, ਦਸ ਕੁ ਮਿੰਟ 'ਚ ਆਪਾਂ ਨੂੰ ਜੋਬ ਲੱਗ ਜਾਣੀ। ਉੱਥੋਂ ਜੋਬ ਲੱਗ ਗਈ ਸੀ ਮੈਨੂੰ ਸਕਾਰਬਰੋ ਦੀ, ਵਧੀਆ ਜੋਬ ਸੀਗੀ। ਰਾਊਂਡ ਪੁਆਇੰਟ ਮੇਰਾ ਇੱਕ ਸੌ ਸੱਤਰ ਸੱਤਰ ਡਾਲਰ ਬਣ ਗਏ। ਅਤੇ ਹੁਣ ਚੱਲਦੇ ਸਿੱਧਾ ਸਿਟੀ। ਸਿਟੀ 'ਚ ਵੀ ਜਿੱਥੇ ਜਾਓ ਉੱਥੇ ਜੋਬਾਂ ਲਾ ਦਿੰਦੇ ਹਾਂ। ਮੈਂ ਚਾਰ ਜੋਬਾਂ ਕਰਤੀਆਂ ਹੁਣ ਤੱਕ ਨਾ, ਅਤੇ ਪੰਜਵੀਂ ਜੋਬ ਦੇਖਦੇ ਕਿੱਥੇ ਦੀ ਲੱਗਦੀ ਆਪਾਂ ਨੂੰ। ਅਤੇ ਥੋੜ੍ਹਾ ਜਿਹਾ ਰਹਿੰਦਾ ਪੰਜ ਜੋਬਾਂ। ਇਹ ਆਹ ਜੋਬ ਮੈਨੂੰ ਛੋਟੀ ਜਿਹੀ ਲੱਗੀ, ਜਿਵੇਂ ਵੀਹ ਡਾਲਰ ਦੀ, ਅਤੇ ਸਿਟੀ 'ਚ ਬਿਜ਼ੀ ਬਹੁਤ ਹੈ ਨਾ। ਅਤੇ ਮੈਨੂੰ ਹੁਣ ਕੈਰੀਨਅਪ ਦੀ ਜੋਬ ਲਾ ਕੇ ਆਇਆ ਮੈਂ ਵਾਪਸ, ਅਤੇ ਛੇ ਸੱਤ ਜੋਬਾਂ ਹੋ ਗਈਆਂ, ਇੱਕ ਅੱਧੀ ਜੋਬ ਹੋਰ ਕਰਕੇ ਮੈਂ ਫਿਨਿਸ਼ ਕਰ ਦੂੰਗਾ ਕੰਮ ਨਾ। ਜੋਬ ਕੁਇੱਕ ਟਾਈਮ।
ਡਿਸਪੈਚਰ 'ਤੇ ਆਪਾਂ ਨੂੰ ਏਅਰਪੋਰਟ ਦੀ ਜੋਬ ਆ ਗਈ, ਅਡੀਨਾ ਅਪਾਰਟਮੈਂਟ ਤੋਂ ਚੱਕਣੀ ਹੈ। ਆ ਮੈਂ ਖੜ੍ਹਿਆ ਆਪੋਜੀਟ ਸਾਈਡ ਅਡੀਨਾ ਅਪਾਰਟਮੈਂਟ ਹੈ। ਆਹ ਜੋਬ ਲਾ ਕੇ ਆਪਾਂ ਫਿਨਿਸ਼ ਕਰ ਦੂੰਗਾ। Okay, bye, good night. ਅੱਜ ਸੰਡੇ ਹੈ, ਮੈਂ ਸਮਾਨ ਲੈਣ ਆਇਆ ਸੀਗਾ। ਜਸ ਫਤਿਹ ਦੇ ਡੋਨਟ ਖਤਮ ਹੋਏ ਸੀਗੇ ਅਤੇ ਥੋੜ੍ਹੀ ਜਿਹੀ ਗਰੋਸਰੀ ਲੈਣ ਆਇਆ ਸੀਗਾ। ਅਤੇ ਜਸ ਫਤਿਹ ਦੇ ਇਹ ਸਾਰਾ ਸਮਾਨ ਪੂਰਾ ਲੈ ਕੇ ਜਾਣਾ ਪੈਂਦਾ ਘਰ, ਨਹੀਂ ਤਾਂ ਗਾਹ ਪਾ ਲੈਂਦਾ ਬਾਈ। ਹਰ ਰੋਜ਼ ਉਹਦਾ ਕੁਛ ਨਾ ਕੁਛ ਖਤਮ ਹੋਇਆ ਹੁੰਦਾ। ਆ ਵੂਲਵਰਥ ਹੈ, ਵੂਲਵਰਥ ਤੋਂ ਹਰੇਕ ਚੀਜ਼ ਮਿਲ ਜਾਂਦੀ ਹੈ, ਤੁਸੀਂ ਜੋ ਮਰਜ਼ੀ ਕੁਛ ਲੈ ਲਓ ਨਾ। ਇੱਕ ਉਹਦੇ ਵਿੱਚ ਆਪਾਂ ਮਾਰਕੀਟ ਦੇ ਵਿੱਚ ਸਾਰਾ ਕੁਛ ਮਿਲ ਜਾਂਦਾ, ਪਰ ਸਾਰਾ ਕੁਛ ਲੈ ਲਿਆ ਜੋ ਕੁਛ ਲੈਣਾ ਸੀਗਾ ਆਪਾਂ। ਚੱਲਦੇ ਘਰ ਇੰਡੀਅਨ ਇੰਡੀਅਨ ਪ੍ਰੋਡਕਟ ਸਭ ਕੁਛ ਮਿਲ ਜਾਂਦਾ ਇਹਦੇ ਵਿੱਚ ਨਾ, ਆਪਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਪੈਂਦੀ। ਅਤੇ ਰੈੱਡ ਵਾਈਨ ਵੀ ਲੈ ਲਈ ਆਪਾਂ ਨੇ। ਅਤੇ ਬਸ ਚੱਲਦੇ ਹਾਂ ਘਰ। ਸੰਡੇ ਨੂੰ ਕੋਈ ਕਿਤੇ ਜਾਣਾ ਨਹੀਂ ਹੁੰਦਾ, ਕਿਤੇ ਕੁਛ ਨਹੀਂ, ਬਸ ਘਰੇ ਹੀ ਰਹੀਦੇ ਆ ਜਾਂ ਕਿਤੇ ਡਿਨਰ ਡੁਨਰ ਕਰਨ ਨਾ। ਅਤੇ ਇਹ ਹੈ ਦੇਸੀਆਂ ਦਾ ਗਰਾਜ, ਇੱਥੇ ਕੱਪੜੇ ਕੁੱਪੜੇ ਅਤੇ ਆੜ ਕੁਆੜ ਬਸ ਰੱਖਣੇ ਜੋਗਾ ਹੀ ਹੁੰਦਾ ਇਹ। ਅਤੇ ਫਾਲਤੂ ਦਾ ਫਰਿੱਜ ਜਿਹ 'ਚ ਫਾਲਤੂ ਦੀਆਂ ਆਈਟਮਾਂ। ਅਤੇ ਬੱਕਰਾ ਬੁੱਕਰਾ ਆਪਾਂ ਬਣਾ ਲਿਆ ਵਧੀਆ ਐਨ ਨਾ। ਅਤੇ ਅੱਜ ਇੰਜੋਏ ਕਰਾਂਗੇ ਪੂਰੇ, ਕਿਉਂਕਿ ਮੰਡੇ ਛੁੱਟੀ, ਸੋਮਵਾਰ ਛੁੱਟੀ, ਮੰਗਲਵਾਰ ਅਤੇ ਵੀਰਵਾਰ ਸ਼ੁਰੂ ਕਰਾਂਗੇ। ਤੰਦੂਰ ਬਾਲ ਲਿਆ, ਇਹਦੇ ਵਿੱਚ ਮੱਛੀ ਗਰਿੱਲ ਕਰਾਂਗੇ ਅਤੇ ਰੋਟੀਆਂ ਤੰਦੂਰੀ ਬਣਾ ਕੇ ਖਾਵਾਂਗੇ। ਅਤੇ ਇੱਕ ਦੋ ਮੇਰੇ ਦੋਸਤ ਹੈ, ਉਹ ਆ ਜਾਣਗੇ। That's it. ਮੌਸਮ ਬਹੁਤ ਵਧੀਆ, ਮੈਨੂੰ ਤਾਂ ਠ ਪਰਥ 'ਚ ਲੱਗ ਰਹੀ ਹੈ ਹੁਣ, ਇਸ ਤਰ੍ਹਾਂ ਲੱਗ ਰਿਹਾ ਵੀ ਹੁਣ ਠੰਡ ਪੈਣੀ ਸ਼ੁਰੂ ਹੋਈ ਹੈ ਨਾ। ਐਤਕੀ ਬੜੀ ਲੰਬੀ ਠੰਡ ਪੈ ਰਹੀ ਹੈ ਪਰਥ ਵਿੱਚ ਨਾ। ਤੰਦੂਰ ਵੀ ਆਪਣਾ ਪੂਰਾ ਗਰਮ ਹੋ ਗਿਆ ਨਾ। ਦੋਸਤ ਤਾਂ ਮੇਰੇ ਅਜੇ ਠਹਿਰ ਕੇ ਆਉਣਗੇ, ਇੰਨੇ ਆਪਾਂ ਕਰਦੇ ਇੰਜੋਇਮੈਂਟ ਸ਼ੁਰੂ ਆਪਣਾ। ਇਹ ਸੀਗਾ ਆਪਣਾ ਪੂਰਾ ਵੀਕ, ਇਸ ਤਰ੍ਹਾਂ ਦਾ ਉਰੇ ਵੀਕ ਜਾਂਦਾ ਹੈ ਆਪਣਾ। ਅਤੇ ਬਿਜ਼ੀ ਵੀ ਹੁੰਦੇ ਆ, ਨਹੀਂ ਵੀ ਬਿਜ਼ੀ ਹੁੰਦੇ ਨਾ। ਅਤੇ ਦੋ ਤਿੰਨ ਦਿਨ ਬਿਜ਼ੀ ਹੁੰਦਾ ਜਿੱਦਣ ਕੰਮ ਕਰਨਾ ਹੁੰਦਾ, ਬਾਕੀ ਪੂਰਾ ਵੀਕ ਵਿਹਲੇ ਹੀ ਹੁੰਦੇ ਤਕਰੀਬਨ ਹੈ ਨਾ। ਆਪਾਂ ਨੇ ਆਪਣਾ ਸੈਟਅਪ ਕਰ ਲਿਆ, ਕਿਉਂਕਿ ਬਾਹਰ ਠੰਡ ਹੋ ਗਈ ਸੀ, ਗਰਾਜ ਆਪਾਂ ਕਰਤੇ ਆ ਬੰਦ। ਅਤੇ ਤੰਦੂਰ ਵੀ ਆਪਣਾ ਪੂਰਾ ਪੱਕ ਚੱਲਿਆ ਅਤੇ ਵਧੀਆ ਲੱਗ ਰਿਹਾ ਤੰਦੂਰ ਬਾਲ ਕੇ ਨਾ, ਪੂਰੀ ਹੀਟ ਹੋ ਜਾਂਦੀ ਹੈ ਨਾਲੇ ਗਰਾਜ 'ਚ ਨਾ। ਬੱਕਰਾ ਵੀ ਬਣ ਕੇ ਰੈਡੀ ਹੋ ਗਿਆ। ਅਤੇ ਜਸ ਫਤਿਹ ਆਪਣੀ ਮੌਜਾਂ ਮਾਰੀ ਜਾਂਦਾ, ਖੇਲੀ ਜਾਂਦਾ ਇਹ। ਅਤੇ ਪੁੱਛੀ ਜਾਂਦਾ, ਪਾਪਾ ਇਹ ਕੀ ਕਰਦੇ ਆ ਤੁਸੀਂ, ਕਾਹਤੇ ਬਾਲਿਆ? ਉਹਨੂੰ ਪਤਾ ਨਹੀਂ ਨਾ ਅਜੇ। ਅਤੇ ਫਿਸ਼ ਕਰਤੀ ਆਪਾਂ ਗ੍ਰਿਲ ਕਰਨੀ ਸ਼ੁਰੂ। ਅਤੇ ਚਲੋ ਆਪਣਾ ਵੀਕਐਂਡ ਬਹੁਤ ਵਧੀਆ ਗਿਆ, ਪੂਰਾ ਵੀਕ ਸੌਰੀ। ਅਤੇ ਸਾਰਿਆਂ ਦਾ ਮੈਨੂੰ ਲੱਗਦਾ ਵਧੀਆ ਹੀ ਗਿਆ ਹੋਣਾ ਨਾ ਵੀਕਐਂਡ ਵੀ। ਅਤੇ।
ਛੱਲਾ ਇੰਡੀਆ ਤੋਂ ਆਇਆ ਵੇ, ਜਿੰਦੜੀ ਨੂੰ ਕੰਮ ਤੇ ਲਾਇਆ, ਉਹ ਦਿਲ ਨੂੰ ਖਿੱਚਦੀ ਮਾਇਆ।
ਇਹ ਨਜ਼ਾਰੇ, ਮੱਛੀ ਵੀ ਹੋ ਗਈ ਆਪਣੀ ਗ੍ਰਿਲ, ਬੱਕਰਾ ਵੀ ਪੂਰਾ ਤਿਆਰ ਹੈ ਨਾ। ਜਿਹਨੇ ਲੈਣੇ ਨਜ਼ਾਰੇ ਆ ਜਾਓ ਬਾਈ, ਫਿਰ ਵੀਕਐਂਡ ਮਨਾ ਰਹੇ ਆ। ਦੇਖੋ ਜੇ ਇਹਨਾਂ ਨੇ ਲੈਣੇ ਵੀਕਐਂਡ ਦੇ ਨਜ਼ਾਰੇ, ਬੱਕਰਾ ਵੀ ਪੂਰਾ ਰੈਡੀ ਆ, ਆ ਸਕਦਾ। ਘਰ ਦਾ ਐਡਰੈਸ ਮੇਰਾ ਬੈਕਨਮ ਦਾ ਹੈ। ਸੈਚਰਡੇ ਆਪਣਾ ਆਫ ਹੈ। ਤੰਦੂਰ ਬਾਲੇ ਤੇ ਬਣਾਵਾਂਗੇ ਮੱਛੀ ਨਾਲੇ ਤੰਦੂਰੀ ਰੋਟੀਆਂ। ਗਰਮ ਹੋ ਰਿਹਾ ਬੱਕਰਾ ਆਪਾਂ ਬਣਾ ਲਿਆ। ਮੌਸਮ ਬਹੁਤ ਘੈਂਟ ਹੈ। ਮੈਨੂੰ ਤਾਂ ਇਹ ਲੱਗ ਰਹੀ ਪਰਥ 'ਚ ਠੰਡ ਹਲੀ ਹੁਣ ਪੈਣ ਲੱਗੀ ਹੈ। ਇਹ ਟਾਈਮ ਤਾਂ ਗਰਮੀ ਹੋਈ ਨੇ, ਪੂਰੀ ਠੰਡ ਹੈ। ਮੀਂਹ ਪੈ ਰਿਹਾ ਦੋ ਦਿਨ ਦਾ। ਦੇਖੋ ਜੇ ਇਹਨਾਂ ਨੇ ਲੈਣੇ ਵੀਕਐਂਡ ਦੇ ਨਜ਼ਾਰੇ, ਬੱਕਰਾ ਵੀ ਪੂਰਾ ਰੈਡੀ ਆ, ਆ ਸਕਦਾ। ਘਰ ਦਾ ਐਡਰੈਸ ਮੇਰਾ ਬੈਕਨਮ ਦਾ ਹੈ।
ਛੱਲਾ ਇੰਡੀਆ ਤੋਂ ਆਇਆ ਵੇ, ਜਿੰਦੜੀ ਨੂੰ ਕੰਮ ਤੇ ਲਾਇਆ, ਉਹ ਦਿਲ ਨੂੰ ਖਿੱਚਦੀ ਮਾਇਆ।